ਸਤਨਾਮ ਸ੍ਰੀ ਵਾਇਗੁਰੂ ਸਾਹਿਬ ਜੀਓ ਜਪਜੀ ਸਾਹਿਬ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰਗ ਗੁਰ ਪ੍ਰਸਾਦਿ ਜਪ ਆਤ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚੇ ਸੋਚਣਾ ਹੋਵੈ ਜੇ ਸੋਚੀ ਲਖਵਾਰ ਚੁੱਪੇ ਚੁੱਪਨਾ ਹੋਵੇ ਜੇ ਲਾਇ ਰਹਾ ਲੇਤਾਰ ਕੁੱਕਿਆ ਫੁੱਕ ਨਾ ਉਤਰੀ ਜੇ ਬੰਨਾ ਪੂਰੀਆਂ ਪਾਰ ਸਹੇ ਸਿਆਣ ਪਾਲਖ ਹੋਏ ਤੇ ਇਕ ਨਾ ਚੱਲੇ ਨਾਲ ਕਿ ਸਚਿਆਰਾ ਹੋਈਏ ਕਿ ਭੂੜੇ ਟੁੱਟੇ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਣ ਆਕਾਰ ਹੁਕਮ ਨਕੇ ਹਾ ਜਾਈ ਹੁਕਮੀ ਹੋ ਮੰਜੀਏ ਹੁਕਮ ਮਿਲੇ ਵਡਿਆਈ ਹੁਕਮੇ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਏ ਇੱਕ ਨਾ ਹੁਕਮੀ ਬਖਸ਼ਿਸ ਇੱਕ ਹੁਕਮੀ ਸਦਾ ਪਾਈਏ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਏ ਨਾਨਕ ਹੁਕਮ ਹੈ ਜੇ 부ਝੇ ਤੇ ਹਉਮੈ ਕਹਿ ਨ ਕੋਏ ਗਾਵੇ ਕੋ ਤਾਣ ਹੋਵੇ ਕਿਸ세 ਤਾਣ ਗਾਵੇ ਕੋ ਦਾਤ ਜਾਣੇ ਨਿਸ਼ਾਨ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਵਿਦਿਆ ਵਿਚਾਰ गावे को साज करे तनखे गावे को जी ले फिर दे गावे को जपे दिस से दूर गावे को देखे हादर हादूर कथना कत कथिन आवे तोठ कथ कत, कथ कत, कथी कोटि कोट कोट देदा देले दे थक पाहे जुगा जुगंतर खा ही खाए ਹੁਕਮੇ ਹੁਕਮ ਚਲਾਏ ਰਾਹੋ ਨਾਨਕ ਵਿਗਸੇ ਵੇ ਪਰਵਾਉ ਸੱਚਾ ਸਾਇਬ ਸੱਚ ਨਾਏ ਪਾਖਿਆ ਪਾਉ ਅਪਾਰਾ ਅੱਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ ਫੇਤ ਕੇ ਅੱਗੇ ਰਖੀਏ ਜਿਤਦੀ ਸੇ ਦਰਬਾਰ ਮੋਹ ਕੇ ਬੋਲਨ ਬੋਲੀਏ ਜਿਤ ਸੁੰਤਰੇ ਪਿਆਰ ਅੰਮ੍ਰਿਤ ਵੇਲਾ ਸੱਚ ਨਾਵ ਢੀਾਈ ਵਿਚਾਰ कर्मी आवे कपड़ा नदरी मोख दुआर नानक एवे जानिए सब आपे सचियार थाप्या ना जाए कीता ना होए आपे आप निरंजन सोए जिनसे व्यतिन पाया मान नानक गाविए गुनी निधान गाविए सुनिए मन रखिए पाओ दुख पर हर सुख कर ले जाए ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਾ ਸਮਾਈ ਗੁਰ ਇਸਰ ਗੁਰ ਗੌਰਖ ਬ੍ਰਹਮਾ ਗੁਰ ਪਾਰਵਤੀ ਮਾਈ ਜੇ ਹੋ ਜਾਣਾ ਆਖਾ ਨਹੀਂ ਕਹਿਣਾ ਕਥਨ ਨ ਜਾਈ ਗੁਰਾ ਇੱਕ ਦੇਹ 부ਜਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈ ਵਿਸਰ ਨ ਜਾਈ तीर्थ नावा जे तिस भावा बिन पाणे के नाई करी जेती सिरठ उपाय वे खांन कर्मा के मिले लई मत विच रतन जवाहर मानक जे इक गुरकी सिख सोणी गुरा इक देह बुजाई सब ना जियां का इक दाता सौ में विसरना जाई जे जुग सारे आर जा हो दसोनी होए ਨਾਮਾ ਖੰਡਾ ਵਿੱਚ ਜਾਣੀਏ ਨਾਲ ਚੱਲੇ ਸਭ ਕੋਏ ਚੰਗਾ ਨਾਉ ਰਖਾਏ ਕੇ ਜਸ ਕੀਰਤ ਜਗਲੇ ਜੈ ਕਿਸ ਨਦਰ ਨ ਆਵਈ ਤੇ ਵਾਤ ਨ ਪੁੱਛੇ ਕੇ ਕੀਟਾ ਅੰਦਰ ਕਿਟ ਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤੇ ਹੱਥ ਕੋਏ ਨਾ ਸੋਚਈ ਜੈ ਕਿਸ ਗੁਣ ਕੋਏ ਕਰੇ ਸੁਨੇ ਸਿੱਧ ਪੀਰ ਸੁਰਨਾਥ ਸੁਨੇ ਧਰਤ ਤਵਲ ਆਕਾਸ਼ ਸੁਨੇ ਦੀਪ ਲੋ ਪਾਤਲ ਸੁਨੇ ਪਵਨ ਸਸਕੇ ਕਾਲ ਨਾਨਕ ਭਗਤਾ ਸਦਾ ਵਿਗਾ ਸੁਨੇ ਦੁਖ ਪਾਪ ਕਾ ਨਾਸ ਸੁਨੇ ਇਸਰ ਬ੍ਰਹਮਾ ਇੰਦ ਸੁਨੇ ਮੁਖ ਸਲਾਹ ਹਨਮੰਦ ਸੁਨੇ ਜੋਗ ਜੁਗਤ ਤਨ ਭੇਦ ਸੁਨੇ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾਸ ਸੁਨੇ ਦੁਖ ਪਾਪ ਦਾ ਨਾਸ ਸੁਨੇ ਸਤ ਸੰਤੋਖ ਗਿਆਨ ਸੁਨੇ 68 ਕਾ ਇਸ਼ਨਾਨ ਸੁਨੇ ਪੜ ਪੜ ਪਾਵੇ ਮਾਨ ਸੁਨੇ ਲਾਗੇ ਸੇਜ ਧਿਆਨ ਨਾਨਕ ਭਗਤਾ ਸਦਾ ਵਿਗਾਸ ਸੁਨੇ ਦੁਖ ਪਾਪ ਕਾ ਨਾਸ ਸੁਨੇ ਸਰਾਗੁਣਾ ਕੇ ਗਾ ਸੁਨੇ ਸੇਖ ਪੀਰ ਪਤਸਾ ਸੁਨੇ ਅੰਧੇ ਪਾਵੇ ਰਾ ਸੁਨੇ ਹਾਰਤ ਹੋਵੇ ਅਸਗਾ ਨਾਨਕ ਭਗਤਾ ਸਦਾ ਵਿਗਾ ਸੁਨੇ ਦੂਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਪਿਛੇ ਪਛਤਾਏ ਕਾਗਦ ਕਲਮ ਨਾਲ ਲਿਖਣ ਹਾਰ ਮੰਨੇ ਕਾ ਬੇਕਰਨ ਵਿਚਾਰ ਐਸਾ ਨਾਮ ਨਿਰੰਝਣ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਰ ਭਵਨ ਕੀ ਸੁਧ ਮੰਨੇ ਨੂੰ ਚੋਤਾ ਨਾ ਖਾਏ ਮੰਨੇ ਜਮ ਕੇ ਸਾਥ ਨਾ ਜਾਏ ऐसा नाम निरंजन होए जेको मन जाने मन कोए मन्ने मार्ग ठाक ना पाए मन्ने पछ्यो प्रगट जाए मन्ने मग्न चले पंथ मन्ने धर्म से ती संबंध ऐसा नाम निरंजन होए जेको मन जाने मन कोए ਮੰਨੇ ਪਾਵੇ ਮੋਖ ਦੁਆਰ ਮੰਨੇ ਪਰਵਾਰੇ ਸਾਧਾਰ ਮੰਨੇ ਤਰੇ ਤਾਰੇ ਗੁਰਸਿੱਖ ਮੰਨੇ ਨਾਨਕ ਭਵੇ ਨਪੀਖ ਐਸਾ ਨਾਮ ਨਿਰੰਝਣ ਹੋਏ ਜੇ ਕੋ ਮਨ ਜਾਣੇ ਮਨ ਕੋਏ ਪੰਜ ਪਰਵਾਨ ਪੰਜ ਪ੍ਰਧਾਨ ਪंचे ਪਾਵੇ ਦਰਗੇ ਮਾਨ ਪंचे ਸੌਧ ਰਾਜਾਨ ਪੰਚਾਕਾ ਗੁਰ ਇਕਤੀਆਂ ਜੇ ਕੋ ਕਹਿੇ ਕਰੇ ਵਿਚਾਰ ਕਰਤੇ ਕੇ ਕਰਨੇ ਨਹੀਂ ਸੁਮਾਰ ਤੋਲ ਤਰੰਦੇ ਆਕਾ ਪੂ ਸੰਤੋਖ ਥਾਪ ਰਖਿਆ ਜਿਨ ਸੂਤ ਜੇ ਕੋ 부ਝੇ ਹੋਵੇ ਸਚਿਆਰ ਤਬਲੇ ਉਪਰ ਕੇਤਾ ਪਾਰ ਧਰਤੀ ਹੋਰ ਪਰੇ ਹੋਰ ਹੋਰ ਤਿਸਤੇ ਪਾਰ ਤਲੇ ਕਵਨ ਜੋਰ ਜੀ ਜਾਰ ਤਰੰਗਾ ਕੇ ਨਾਉ ਸਬਨਾ ਲਖਿਆ ਬੁਢੀ ਕਲਾਮ ਇਹ ਲਖਾ ਲਿਖ ਜਾਣੇ ਕੋਏ ਲਖਾ ਲਖਿਆ ਕੇਤਾ ਹੋਏ ਕੇਤਾ ਤਾਨ ਸੁਆਲਿਓ ਰੂਪ ਕੇਤੀ ਦਾਤ ਜਾਣੇ ਕਉਣ ਕੂਤ ਕਿਤਾ ਪਸਾਓ ਇਕ ਕਵਾਓ ਤਿਸਤੇ ਹੋਏ ਲਖ ਦਰਿਆਓ ਕੁਦਰਤ ਕਵਨ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਜਪ ਅਸੰਖ ਪਾਉ ਅਸੰਖ ਪੂਜਾ ਅਸੰਖ ਤਪਤਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮੰਨ ਰਹਿ ਉਦਾਸ असंख भक्त गुण ज्ञान विचार असंख सती असंख दातार असंख सूर मू पसार असङ्ख मौन लिवलाय तार कुदरत कव कहा विचार वारियाना जावा एकवार ਜੋ ਤੁਧ ਭਾਵੇ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਦਕੋਰ ਅਸੰਖ ਚੋਰ ਹਰਾਮ ਖੋਰ ਅਸੰਖ ਅਮਰ ਕਰ ਜਾਏ ਜੋਰ ਅਸੰਖ ਗਲਵੱਡ ਹਤੀਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੁੜਿਆਰ ਕੁੜੇ ਫਿਰਾਹੇ ਅਸੰਖ ਮਲੇਸ਼ ਮਲਪਖ ਖਾਏ ਅਸੰਖ ਨਿੰਦਕ ਸਿਰ ਕਰੇ ਪਾਰ ਨਾਨਕ ਨੀਚ ਕਹੇ ਵਿਚਾਰ ਵਾਰੀਆਂ ਨਾ ਜਾਵਾ ਏਕ ਵਾਰ ਜੋਤੁ ਧਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਓ ਅਸੰਖ ਥਾਓ ਅਗੰਗ ਅਗੰਗ ਅਸੰਖ ਲੋ ਅਸੰਖਹਿ ਸਿਰ ਭਾਰ ਬੋਏ ਅਖਰੀ ਨਾਮ ਹਖਰੀ ਸਲਾ अखरे ज्ञान गीत गुण गा अखरी लिखण बोलण बाण अखरा सिर संजोग वखान जिन एह लिखे तिस नाहे जि फुरमाए तिति पाए जेता कीता तेता नाओ बिना वे नाई को थाओ कुदरत कवन कहा विचार वारिया ना जावा एक वार जो तुद पावे तू सदा सलामत निरंकार परिये हथ पे तन् पाणी धोते उतरसखे मूत कपड होए दे साबुन ओ तोए। परिये मत पापा के संग ओ धोपे नावे के रंग पुनी पापी नाहे। ਕਰ ਕਰ ਕਰਨਾ ਮਿਥਲੇ ਜਾਓ ਆਪੇ ਵਿੱਚ ਆਪੇ ਹੀ ਖਾਓ ਨਾਨਕੋ ਹੁਕਮਿ ਆਵੇ ਜਾਓ ਤੀਰਥ ਤਪ ਦੇ ਆਦਤ ਦਾਨ ਜੇ ਕੋ ਪਾਵੇ ਤਿਲਕਾ ਮਾਨ ਸੁਨਿਆ ਮੰਨਿਆ ਮਨ ਕੀਤਾ ਤਾਉ ਅੰਤਰਗਤ ਤੀਰਥ ਮਲਨਾਓ ਸਭ ਗੁਣ ਤੇਰੇ ਮੈਂ ਨਾਹੀ ਕੋਏ ਬਿਨ ਗੁਣ ਕੀਤੇ ਭਗਤ ਨ ਹੋਏ स्वस्थ आत् वाणि कवन सत् सुआ सदा मञ्चाओ कवं सुवे कवन्थित कवृतिकारे हो वे लेख पुराण वक्त न का दिया जे लेखन लेख कुरान ਥਿਤਵਾਰਨਾ ਜੋਗੀ ਜਾਣੇ ਰੁਤ ਮਾਉ ਨਾ ਕੋਈ ਜਾ ਕਰਤਾ ਸਿਸ਼ਟੀ ਕੋ ਸਾਜੇ ਆਪੇ ਜਾਣੇ ਸੋਈ ਕਿਵ ਕਰ ਆਖਾ ਕਿਵ ਸਲਾਹੀ ਕਿਉ ਵਰਨੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੇ ਇਕ ਦੂ ਇਕ ਸਿਆਣਾ ਵੱਡਾ ਸਾਹਿਬ ਵੱਡੀ ਨਾਈ ਕੀਤਾ ਜੱਤ ਕਾ ਹੋਵੇ ਨਾਨਕ ਛੇ ਕੋ ਆਪੋ ਜਾਣੇ ਅੱਗੇ ਗਿਆਨ ਸੋਹੇ ਪਤਾ ਨਾ ਪਤਾ ਲਖ ਆਗਾ ਦਾ ਆਕਾਸ ਔੜਕ ਔੜਕ ਪਾਲ ਭਕੇ ਵੇਦ ਕਹਿਣ ਇਕ ਬਾਤ ਸਹਿਸ ਅਠਾਰੇ ਕਹਿਣ ਤੈਬਾ ਅਸਲੋ ਇਕ ਤਾਤ ਲੇਖਾ ਹੋਏ ਤੇ ਲੇਖੀਏ ਲੱਕੇ ਹੋਏ ਵਿਨਾਸ਼ नानक वड्डा आखिए आपे जाने आप साला सालाहा एती सूरत न पाया नदिया अते वाह पवे समुंद न जानिए समुंद सहा सुल्तान गृहस्य ती माल तन कीड़ी तुलना हो जे तिस मनो न विसरे अंत न सिफ्ति कह न अंत अंत न करने दे न अंत अंत न वेखन सुन न अंत अंत न जापे क्या मन मंत अंत न जापे किता आकार अंत न जापे पारावार अंत कारण के ते बिल्ला है ताके अंत न पाए जाए एहे अंत न जाने कोई बहुता कहिए बहुता होए ਵੱਡਾ ਸਾਹਿਬ ਉੱਚਾ ਥਾਓ ਉੱਚੇ ਉੱਪਰ ਉੱਚਾ ਨਾਓ ਇਹ ਵਡਾ ਉੱਚਾ ਹੋਵੇ ਕੋਈ ਤਿਸ ਉੱਚੇ ਕੋ ਜਾਣੇ ਸੋਏ ਜੇ ਵਡ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਉਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿੰਨਤ ਮਾਏ ਕੀਤੇ ਮੰਗੇ ਜੋਤ ਅਪਾਰ केत्या गणत नहीं विचार कैते खप टूटे वेकार कैते ले ले मुकर पाहे कैते मूर्ख खाही खाए केत्या दुख भूख सदमार एहे बेदात तेरी दातार बंद खलासी पाने होए होर आख न सके कोई ਜੇ ਕੋ ਖਾਏ ਇੱਕ ਅੱਖਣ ਪਾਏ ਉਹ ਜਾਣੇ ਜੇ ਧਿਆ ਮੂ ਖਾਏ ਆਪੇ ਜਾਣੇ ਆਪੇ ਦੇ ਅੱਖੇ ਸੇ ਵੇਕੇ ਕੇ ਜਿਸ ਨੋਂ ਬਖਸੇ ਸਿਫਤ ਸਲਾ ਨਾਨਕ ਪਾਤਸ਼ਾਹੀ ਪਾਤਸ਼ਾ ਅਮੁਲ ਗੁਣ ਅਮੁਲ ਬਾਪਾਰ ਅਮੁਲ ਬਾਪਾਰੀਏ ਅਮੁਲ ਬੰਡਾਰ ਅਮੁਲ ਆਵੇ ਅਮੁਲ ਲਜਾਏ ਅਮੁਲ ਪਾਏ ਅਮੁਲਾ ਸਮਾਏ અમૃતમ અમુલ દીબાણ અમૂતુલ અમુલ પરવાન અમુલ બક્ષિસ અમુલ નિશાન અમુલ કરમ અમુલ ફરમાન અમલો અમલ આખિયા ના જાય આખ આખ રહે લવલાએ આખે વેદ પાઠ પુરાન આખે પડે કરે વખિયાન આખે બરમે આખે ઇન્દ આખે ગોપીતે ગોવિંદ આખે ઇસર આખે સિદ્ધ ਆਖੇ ਕਹਤੇ ਕਿਤੇ ਬੁੱਧ ਆਖੇ ਦਾਨਵ ਆਖੇ ਦੇਵ ਆਖੇ ਸੂਰ ਨਰਮਨ ਜਨ ਸੇਵ ਕਹਤੇ ਆਖੇ ਆਖਣ ਪਾਏ ਕਹਤੇ ਕਹਿ ਕੇ ਉਠ ਉਠ ਜਾਏ ਇਤੇ ਕਿਤੇ ਹੋਰ ਕਰੇ ਤਾਂ ਆਖਣ ਸਕਕੇ ਕਹੀ ਕੇ ਜੇ ਵੜ ਪਾਵੇ ਤੇ ਬੜ ਹੋਏ ਨਾਨਕ ਜਾਣੇ ਸਾਚਾ ਸੋਏ जेको आखे बोल विगार ता लिखिए सिर गावार गावार सोदर के हा सोकर के हा जित बे सर्ब समाले वाजे नाद अनेक असंखा के ते वामन हारे केते राग प्रीस्यो कहियन के गामन हारे गावे तुनो पावन पाणी बेसंतर। गावे राजा धर्म दुवारे गावे चित्त गुप्त लिख जाने लिख लिख धर्म विचारे गावे ईश्वर ब्रह्मा देवी सोहन सदा सवारे गावे इन्द्र इंद इन्द्र आसन बैठे देव त्या धरनाले गावे सिद्ध समाधि अंदर गावन साध विचारे गावन जति सती संतोषी गावे वीर करारे, गावन पंडित पण्डत पडन् सर जुग जुग वेदा नले गावे मोहन्या मन मोहन सुर गा मच्छ पयाले रतन उपाय तेरे अीर्थ नाले गावे जोध महाबल सूरा गावे खानी चारे गावे खंड मंडल व्र पंडा कर रखे तारे से तुदनो गावे जो तुद पावन रत्ते तेरे भगतर साले होर के गावन से में चितन आवन नानक क्या विचारे सोई सोई सदा सच साहिब साचा साची नाई

नानक चोले ध्यान के करे विभूत खिं काल कुवारी काया जुगत डंडा प्रतीत आई पंथी सगल जमाती जमाजिते जीत आदेश ते आदेश ਨਾਦ ਅਨਿਲ ਅਨਾਦ ਅਨਾਹਤ ਜੁਗ ਜੁਗ ਇੱਕ ਵੇਸ ਭੁਗਤ ਗਿਆਨ ਦੇ ਆ ਪੰਡਾਰਨ ਕਟਕਟਵਾਜੇ ਨਾਦ ਆਪਨਾਥ ਨਾਥੀ ਸਭ ਜਾ ਕੀ ਰਿਦ ਸਿਦ ਅਵਰਾ ਸਾਦ ਸੰਜੋਗ ਵਿਜੋਗ ਦੁਇ ਕਾਰ ਚਲਾਵੇ लेखे आवे पाग आदेश तिसे आदेश आद अनिल अनाद अनाहत जुग जुग एको वेश एक भंडारी एक, एक लाए दीबान जिगि पावे तिवे चलावे जिव हो ओ ओना नदर न आवे बहुता एह विडान आदेश किसे आदेश आद अनिल अनाद अनाहत जुग जुग एको वेश आसन लोए लोए पंडार जो किछ पाया सु एकावार कर कर वेखे सिर्जन हार। नानक सच्चे की साची कार आदेश से आदेश आद अनिल अनाद अनाहत जुग जुग एको वेस एक दो जिबो लख होए लख होवे लख विस लख लख गेड़ा आखिए एक नाम जगदीस एतरा पत पवड़िया चढ़िए होए 21 सुन गल्ला आकाश की कीटा आई रे स्नानक नदरी पाईए कूड़ी कूड़े ठीस आखन जोर चुपे ना जोर जोर न मंगन दे जोर जोर न जीवन मरण न जोर जोर न राज माल मनसोर जोर न सूरती ज्ञान विचार जोर न जुगती छुटे संसार जिस हाथ जोर कर वेखे सोए नानक उत्तम नीच न कोए राती रुति थिति वार पवन पानी अग्नि पाताल तिस विच तरती था परखी धर्म साल तिस विच जी जुगत के रंग तिनके नाम अनेक अनंत कर्मी कर्मी होए विचार सच्चा आप सच्चा दरबार तिथै सोहन पंच परवान नदरी करम पवे निशान कच्छ पकाई ओथे पाए नानक गया जापे जाए धर्म खंड का एहो धर्म ज्ञान खंड का आखो करम केते पवन पानी वे संतर केते कान महेश केते बर्मे काड़त कड़िये रूपरंग के वेस के क्या भूमि मेर केते केते तो उपदेश केते इन्द चंद सूर केते केते मंडल देश केते सिद्ध बुद्ध नाथ केते केते देवी वेस केते देव दानम केते केते रतन समुंदर केत्या खाणी पात के परिन्द्रतया सोती सेवक के नानक अंत अन्त खंड मह ज्ञान परचन्द तिथे नाद विनोद आनंद सरम खंड की वाणी रूप तिथे काड करि बहुत अनूप ਤਾ ਕਿਆ ਗੱਲਾ ਕੱਖਿਆ ਨਾ ਜਾਏ ਜੇ ਕੋ ਕਹੇ ਪਿਛੇ ਪਛਤਾਏ ਤਿੱਥੇ ਕੜੀਏ ਸੁਧਤ ਮਨ ਬੁੱਧ ਤਿੱਥੇ ਕੜੀਏ ਸਰਾ ਸਿਧਾ ਕੀ ਸੁਧ ਕਰਮ ਖੰਡ ਕੀ ਬਾਣੀ ਜੋਰ ਤਿੱਥੇ ਹੋ ਨ ਕੋਈ ਹੋਰ ਤਿੱਥੇ ਜੋਦ ਮਹਾਬਲ ਸੂਰ ਤਿਨ ਮੈਂ ਰਾਮ ਰਹਾ ਪਰਪੁਰ ਤਿੱਥੇ ਸੀਤੋ ਸੀਤਾ ਮਹਿਮਾ महता के रूप जाये, न कथने जाए ना वो मरे न ठागे जाए जिनके राम से मन माहे तिथे भगत वसे के लो करे आनंद सच्चा मन सोए सच खंड वसे निरंकार कर कर वेखे नदर निहार तिथे खंड मंडल वृ भंड जे को कथित अंत न अंत तथे ल लो लो आकार जीव जीव वेखे जिब कर विचार नानक कथना करडा सार जत पहारा तिर सुन्यार, अहरण मत वेद हत्यार, पाओ खला अगन तपताओ पांडा पाओ अमृत टाल कड़िये शब्द सच्ची तक साल जिनको नदर करम तिनकार कार नानक नदरी नदर निहाल श्लोक पावन गुरु पाणी पिता माता धरत महत दिवस रात दुई दाई दाया खेले सगल जगत चंगे आईया बुरे आईया वाचे आपो के के दूर धर्मी आपो कहने दे दूर तिहाया गए मसकत काल नानक ते मुख उजले केती छुटी नाल जिन्नी नाम गए मसकत काल नानक ते मुख उजले केति नाल ਵਾਇਗਰ ਜਿੱਕਾ ਖਾਲਸਾ ਵਾਇਗਰ ਜਿੱਕੀ ਫਤਿਹ